ਹਾਂ ਭੈਣ, ਤੈਨੂੰ ਕੀ ਦੱਸਾਂ ਵੀ, ਮੇਰੇ ਨਾਲ ਤਾਂ ਕਹਿੰਦੇ ਹੁੰਦੇ ਉਹ ਹੋ ਗਈ ਜਿਹੜੀ ਕਿਸੇ ਨਾਲ ਵੀ ਨਹੀਂ ਹੋਈ ਵੀ। ਹੋਰ ਮੈਂ ਤਾਂ ਸਭ ਕੁਝ ਗਵਾ ਲਿਆ, ਮੁੰਡਾ ਲੈਂਦੀ ਲੈਂਦੀ ਨੇ ਆਪਣਾ ਪੈਲੀ ਬੰਨਾ ਵੀ ਉਹਦੇ ਨਾਂ ਕਰਤਾ। ਤੈਨੂੰ ਕੀ ਦੱਸਾਂ ਵੀ, ਸਗਾ ਉਹ ਗੱਲ ਕਹਿੰਦੇ ਨੇ ਭਰਾ ਭਰਜਾਈ ਆ ਮੇਰੇ, ਬਗਾਨਾ ਹੋਵੇ ਤੇ ਮੈਂ ਕਵਾਂ ਵੀ, ਹੈ ਮੇਰੇ ਆਪਣੇ ਆ। ਹੁਣ ਮੈਂ ਤੇ ਕਿਹਾ ਵਾ ਵੀ ਜਾਂ ਤੇ ਮੈਨੂੰ ਮੁੰਡਾ ਮੇਰਾ ਦੇ ਦਿਓ ਜਾਂ ਫਿਰ ਮੇਰੀ ਪੈਲੀ ਮੇਰੇ ਨਾਂ ਕਰ ਦਿਓ। ਹੁਣ ਤੂੰ ਹੀ ਦੱਸ ਦੇ ਮੈਂ ਕੀ ਹੱਲ ਕਰਾਂ। ਅੱਛਾ, ਨਹੀਂ ਯਾਰ, ਥਾਣੇ ਜਾਂਦੇ ਵੇ ਮੈਂ ਚੰਗੀ ਨਹੀਂ ਲੱਗਦੀ ਵੀ, ਮੇਰਾ ਭਰਾ ਵਾ, ਮੈਂ ਕਿੱਦਾਂ ਜਾਵਾਂਗੀ, ਰਿਸ਼ਤੇਦਾਰੀ ਦਾ ਮਾਮਲਾ ਵਾ। ਆਹੋ, ਇੱਕ ਗੱਲ ਤੇ ਤੇਰੀ ਵੀ ਸਹੀ ਆ, ਹੁਣ ਰਿਸ਼ਤੇਦਾਰੀ ਕਾਹਦੀ ਰਹਿ ਗਈ ਆ। ਇਦਾਂ ਹੀ ਕਰਦੀ ਆ ਫਿਰ, ਮੈਂ ਥਾਣੇ ਜਾਂਦੀ ਆ, ਉੱਥੇ ਲਿਖਾ ਕੇ ਆਉਣੀ ਆ, ਫੇਰ ਹੀ ਕੁਝ ਹੱਲ ਹੋਊਗਾ ਇਹਦਾ। ਚਲੋ ਠੀਕ ਆ, ਫਿਰ ਮੈਂ ਵੇਖਦੀ ਇਹੋ ਕੁਝ ਕਰਦੀ ਆ, ਅੱਜ ਜਾਂਦੀ ਆ। ਚੰਗਾ ਫਿਰ, ਠੀਕ ਆ, ਓਕੇ। ਇਦਾਂ ਕਰਦੀ ਆ, ਜਿੱਦਾਂ ਭੈਣ ਨੇ ਦੱਸਿਆ ਨਾ ਇਦਾਂ ਹੀ ਕਰਦੀ ਜਾਂਦੀ ਆ। ਹੁਣ ਮੈਂ ਥਾਣੇ ਹੀ ਜਾਊਂਗੀ ਤੇ ਫੇਰ ਹੀ ਸੂਤਰ ਆਉਣੀ, ਫੇਰ ਹੀ ਕੁਝ ਹੱਥ ਪੱਲੇ ਲੱਗਣਾ ਮੇਰੇ। ਇਦਾਂ ਕਰਦੀ ਆ, ਮੈਂ ਹੁਣ ਥਾਣੇ ਜਾਂਦੀ ਆ, ਇਹਨੂੰ ਕਿੱਦਾਂ ਪਤਾ ਲੱਗੂਗਾ? ਇਹ ਜਿਹੜੀ ਪੈਲੀ ਵੀ ਕਹਿੰਦੀ ਮੇਰੇ ਨਾਂ ਹੋ ਗਈ ਆ ਤੇ ਮੁੰਡਾ ਵੀ ਮੈਂ ਲੈ ਗਈ ਆ, ਇਦਾਂ ਤਾਂ ਨਹੀਂ ਮੈਂ ਹੋਣ ਦਿੰਨੀ ਵੀ। ਜਿਹੜਾ ਸਰਟੀਫਿਕੇਟ ਮੈਂ ਬਣਾ ਕੇ ਲਿਆਈ ਨਾ ਕਚਹਿਰੀ ਚੋਂ, ਉਹ ਨਾਲ ਹੀ ਖੜਦੀ ਆ, ਪ੍ਰੂਫ ਤੇ ਹੈਗਾ ਹੀ ਆ। ਫੇਰ ਵੇਹਨੀ ਆ, ਇਦਾਂ ਤਾਂ ਕੋਈ ਵੀ ਉੱਠ ਜੂਗਾ ਦੁਨੀਆ 'ਚ ਤੇ ਇਦਾਂ ਪੈਲੀਆਂ ਹੜੱਪਣ ਡੈ ਪੈਣਗੀਆਂ, ਇਦਾਂ ਨਾ ਹੋਣ ਦਿੱਤਾ ਮੈਂ। ਮੈਂ ਇਦਾਂ ਹੀ ਜਾਂਦੀ ਆ ਥਾਣੇ ਤੇ ਫੇਰ ਹੀ ਕੁਝ ਕਰਦੀ ਕੰਮ।
ਆ ਲਓ ਮੰਮੀ ਚਾਹ। ਪਰ ਮੇਰੀ ਇੱਕ ਗੱਲ ਸੁਣ ਲਓ ਵੀ ਅਸੀਂ ਹੁਣ ਦੀਦੀ ਦੇ ਘਰ ਨਹੀਂ ਜਾਣਾ, ਤੇ ਦੀਦੀ ਨੂੰ ਕਹਿ ਵੀ ਇੱਥੇ ਵੀ ਨਾ ਵੜਿਆ ਕਰੇ, ਸਾਨੂੰ ਨਹੀਂ ਚੰਗਾ ਲੱਗਦਾ ਜਦੋਂ ਉਹ ਇੱਥੇ ਆਉਂਦੇ ਆ।
ਨੀ ਕਿੱਦਾਂ ਨਾ ਇੱਥੇ ਵੜੇ, ਉਹ ਵੀ ਇਸ ਘਰ ਦੀ ਧੀ ਆ, ਹਿੱਸਾ ਵਾ ਉਹਦਾ ਵੀ ਇਸ ਘਰ ਦੇ ਵਿੱਚ, ਜਿੰਨੀਆਂ ਤੁਸੀਂ ਮਾਲਕਾਂ ਜੇ ਨਾ ਉਹ ਵੀ ਓਨੀ ਆ।
ਬੱਲੇ ਮੰਮੀ, ਤੁਸੀਂ ਤੇ ਝੱਟ ਹੀ ਬਦਲ ਗਏ। ਪਹਿਲਾਂ ਤਾਂ ਤੁਸੀਂ ਆਂਦੇ ਸੀਗੇ ਜੇ ਮੈਂ ਮਰ ਜੂਗੀ ਤੇ ਕੁੜੀ ਨੂੰ ਕਵੇ ਮੇਰੇ ਮਰੇ ਦੇ ਉੱਤੇ ਨਾ ਆਵੇ, ਮੇਰਾ ਉਹਨੂੰ ਮੂੰਹ ਨਾ ਵਿਖਾ ਲਿਓ, ਤੇ ਹੁਣ ਬੜੀ ਛੇਤੀ ਤੁਹਾਨੂੰ ਕੁੜੀ ਦਾ ਹੇਜ ਆਇਆ, ਬੜੀ ਛੇਤੀ ਪਲਟੀ ਮਾਰੀ।
ਨੀ ਹੇਜ ਆਵੇ ਨਾ, ਪਹਿਲਾਂ ਗੱਲ ਹੋਰ ਸੀ, ਮੇਰੇ ਮਨ ਵਿੱਚ ਗੁੱਸਾ ਸੀ। ਹੁਣ ਤੇ ਤੇਰੇ ਸਾਹਮਣੇ ਉਹਨੇ ਕੀ ਕੀਤਾ ਉਹਦੇ ਨਾਲ, ਉਹ ਤੇ ਦੁੱਖਾਂ ਦਾ ਪਹਾੜ ਡਿੱਗ ਗਿਆ ਵਾ। ਉਹ ਤੋਂ ਇਹਨੇ ਕਿੰਨੀ ਮਾੜੀ ਕੀਤੀ ਉਹਦੇ ਨਾਲ, ਉਹਨੂੰ ਧੱਕੇ ਮਾਰ-ਮਾਰ ਕੁੜੀ ਨੂੰ ਘਰੋਂ ਕੱਢਿਆ, ਕਦੀ ਨਹੁੰਆਂ ਨਾਲੋਂ ਮਾਸ ਵੀ ਵੱਖ ਹੋਇਆ।
ਹੁਣ ਮੰਮੀ ਤੁਹਾਨੂੰ ਉਹਦਾ ਬੜਾ ਦੁੱਖ ਆਇਆ ਵਾ, ਤੇ ਜਿਹੜਾ ਜਲੂਸ ਉਹਨੇ ਸਾਡਾ ਕੱਢਿਆ ਵਾ, ਕਿੰਨੇ ਅਸੀਂ ਉਹਦੇ ਦੀਦੀ ਦੇ ਮਿੰਨਤਾਂ ਤਰਲੇ ਕੀਤੇ ਸੀਗੇ ਵੀ ਦੀਦੀ ਆਹ ਕੰਮ ਨਾ ਕਰ, ਤੂੰ ਇਹਦਾ ਮੁੰਡਾ ਨਾ ਲੈ। ਹੁਣ ਜਦੋਂ ਦੀਦੀ ਦੀ ਉਹ ਗੱਲ ਵੀ ਜ਼ਬਾਨ ਆਈ ਹਲਕ ਦੇ ਵਿੱਚ, ਤੇ ਹੁਣ ਦੀਦੀ ਰੋਂਦੀ ਆ, ਹੁਣ ਦੀਦੀ ਆਖ ਦਿੰਦੀ ਮੇਰੇ ਵੱਲ ਦੀ ਗੱਲ ਕਰੋ। ਪਰ ਮੇਰੀ ਇੱਕ ਗੱਲ ਸੁਣ ਲਓ, ਅਸੀਂ ਤੇ ਨਹੀਂ ਉਹ ਇਹਦੀ ਗੱਲ ਦੇ ਵਿੱਚ ਆਉਣਾ, ਚਾਹੇ ਜੋ ਮਰਜ਼ੀ ਹੋ ਜੇ।
ਨੀ ਪੰਮੋ, ਤੂੰ ਨਾ ਜ਼ਿਆਦਾ ਬੋਲਿਆ ਨਾ ਕਰ। ਤੂੰ ਤੇ ਇੱਕ ਗੱਲ ਨੂੰ ਨਾ ਖਿੱਚੀ ਚਲੀ ਜਾਨੀ, ਖਿੱਚੀ ਚਲੀ ਜਾਨੀ ਆ, ਛੱਡ ਵੀ ਦੇਈਦੀ ਹੋਈਦੀ ਆ।
ਮੰਮੀ, ਖਿੱਚਣ ਖੁੱਚਣ ਦਾ ਤੇ ਪਤਾ ਨਹੀਂ ਮੈਨੂੰ, ਪਰ ਅਸੀਂ ਨਹੀਂ ਉਹਦੇ ਕੋਲ ਜਾਣਾ ਤੇ ਨਾ ਸਾਡੇ ਤੋਂ ਆਸ ਹੀ ਰੱਖਿਓ ਵੀ ਅਸੀਂ ਉਹਦੇ ਵੜਾਂਗੇ, ਜਿੱਦਾਂ ਦੇ ਉਹਨੇ ਕੰਮ ਕਰ ਛੱਡੇ ਆ।
ਨੀ ਮੇਰੀ ਤੇ ਧੀ ਆ ਤੇ ਫਿਰ ਮੈਨੂੰ ਤੇ ਮਿਲਣਾ ਪੈਣਾ ਵਾ। ਤੁਹਾਡਾ ਜੀ ਕਰੂਗਾ ਤੇ ਚੱਲ ਜਿਓ ਤੇ ਜੀ ਕਰੂ ਤੇ ਨਾ ਜਾਇਓ।
ਚਲੋ ਫਿਰ ਠੀਕ ਆ, ਮਿਲੀ ਜਾਓ ਫਿਰ ਤੁਸੀਂ। ਇਹਦਾ ਮਤਲਬ ਆ ਵੀ ਸਾਡੇ ਤੋਂ ਬਾਹਰੇ ਹੋ ਕੇ ਚੱਲੋਗੇ। ਨਾਲੇ ਮੇਰੀ ਇੱਕ ਗੱਲ ਸੁਣੋ ਵੀ ਤੁਸੀਂ ਏਦਾਂ ਕਰੋ ਹਾਂ, ਆਪਣੀ ਕੁੜੀ ਦੇ ਕੋਲ ਹੀ ਜਾ ਕੇ ਬਹਿ ਜਾਓ ਹਾਂ। ਵੈਸੇ ਵੀ ਉਹ ਕੱਲੀ ਆ, ਦੋਵੇਂ ਮਾਵਾਂ ਧੀਆਂ ਨਾ ਰੁਣ ਝਣ ਕੜੀ ਜਾਇਓ, ਇੱਕ ਜਾਣੀ ਰੋਂਦੀ ਰਹੂਗੀ, ਦੂਜੀ ਜਾਣੀ ਉਹਨੂੰ ਚੁੱਪ ਕਰਾਉਂਦੀ ਰਹੂਗੀ।
ਨੀ ਤੇਰਾ ਕੀ ਮਤਲਬ ਵਾ ਵੀ ਮੈਂ ਕੁੜੀ ਕੋ ਜਾ ਕੇ ਬਹਿ ਜਾ? ਮੈਂ ਉੱਥੇ ਚੰਗੀ ਲੱਗਦੀ ਆ ਧੀ ਕੋ ਜਾ ਕੇ ਬਹਿੰਦੀ?
ਮੰਮੀ, ਫਿਰ ਨਾ ਇੱਕ ਤਰਫਾ ਗੱਲ ਕਰਿਆ ਕਰੋ, ਐਵੇਂ ਦੋਗਲਾਪਨ ਜਾਂ ਨਾ ਰੱਖਿਆ ਕਰੋ। ਕਦੀ ਮੈਂ ਮਿਲਣਾ ਤੇ ਕਦੀ ਮੈਂ ਨਹੀਂ ਮਿਲਣਾ, ਤੁਹਾਡਾ ਨਹੀਂ ਕੁਛ ਵੀ ਪਤਾ ਲੱਗਦਾ।
ਨੀ ਤੂੰ ਕਰ ਸਕਦੀ ਆ ਆਪਣੇ ਬੱਚਿਆਂ ਦੇ ਵਿੱਚ ਫਰਕ, ਮੇਥੋਂ ਨਹੀਂ ਹੁੰਦਾ। ਜਿੱਦਾਂ ਦੇ ਮੇਰੇ ਪੁੱਤ ਵਾ ਨਾ, ਉਦਾਂ ਦੀ ਮੇਰੀ ਧੀ ਆ।
ਹਾਏ, ਸਵੇਰ ਦੀ ਇਕੱਲੀ ਬੈਠੀ ਆ। ਸਾਰੇ ਮੁਲਾਜ਼ਮ ਚਲ ਗਏ ਰਾਊਂਡ ਤੇ, ਮੈਨੂੰ ਇੱਥੇ ਛੱਡ ਗਏ ਆ। ਕਮ ਸੇ ਕਮ ਇੱਕ ਜਾਣੇ ਨੂੰ ਤਾਂ ਛੱਡ ਕੇ ਜਾਂਦੇ, ਇਕੱਲੀ ਬੋਰ ਹੋਣ ਡਈ ਆ। ਆ ਕਿੰਨਾ ਕੁ ਕੰਮ ਲਿਖੀ ਜਾਵਾਂ ਮੈਂ ਦੱਸ? ਸਾਰੇ ਲਿਖਤ ਪੜਤ ਵਾਲੇ ਕੰਮ ਕਰ ਛੱਡੇ ਆ ਵਿਹਲੀ ਬੈਠੀ ਨੇ। ਇੱਕ ਆ ਬਾਪੂ ਆ, ਉਹਦੀ ਫੋਟੋ ਇੱਥੇ ਰੱਖ ਗਏ ਆ ਤੇ ਕੰਪਲੇਂਟ ਲਿਖਾ ਗਏ ਆ। ਇਹ ਜਿਹੜਾ ਬਾਪੂ ਗਵਾਚ ਗਿਆ ਵਾ, ਕੀ ਪਤਾ ਹੁਣ ਬਾਪੂ ਕਦੇ ਦਾ ਗਵਾਚਾ ਤੇ ਕਦੇ ਦਾ ਨਹੀਂ। ਜਦੋਂ ਗਵਾਚਾ ਸੀ ਬੰਦੇ ਦਾ ਕੰਮ, ਉਦੋਂ ਦੀ ਕੰਪਲੇਂਟ ਕਰ ਦਿੰਦੇ ਆ। ਮਹੀਨੇ ਬਾਅਦ ਆ ਗਿਆ ਇਹ ਜਿਹੜਾ ਬਾਪੂ ਨਹੀਂ ਲੱਭਦਾ, ਰੋਜ਼ ਗੇੜੇ ਮਾਰੀ ਜਾਣ ਡੇ ਆ। ਮੈਂ ਦੱਸ ਕੱਲੀ ਕੀ ਕੀ ਕਰਾਂ? ਸਾਰੇ ਮੇਰੇ ਦੁਆਲੇ ਹੋਏ ਰਹਿੰਦੇ ਆ। ਲੈ ਆਈ ਆ ਗਈ ਇੱਕ ਬੀਬੀ, ਲੱਗਦਾ ਇਹ ਵੀ ਸਹੁਰਿਆਂ ਦੀ ਸਤਾਈ ਹੋਣੀ ਆ। ਚੱਲ ਆਏ, ਚਾਹ ਪਾਣੀ ਤੇ ਬਣੂਗਾ ਥੋੜਾ ਬਹੁਤਾ।
ਸਤਿ ਸ਼੍ਰੀ ਅਕਾਲ ਮੈਡਮ ਜੀ।
ਸਤਿ ਸ਼੍ਰੀ ਅਕਾਲ ਬੀਬੀ ਜੀ, ਬਹਿ ਜਾਓ। ਹਾਂਜੀ, ਦੱਸੋ ਕੀ ਪ੍ਰੋਬਲਮ ਆ?
ਪ੍ਰੋਬਲਮ ਤੇ ਮੈਡਮ ਜੀ ਬੜੀ ਵੱਡੀ ਪੈ ਗਈ ਮੈਨੂੰ ਤੇ।
ਦੱਸੋ ਬੀਬੀ, ਅਸੀਂ ਇੱਥੇ ਵੱਡੀਆਂ ਹੋਣ ਤੇ ਭਾਵੇਂ ਛੋਟੀਆਂ ਪ੍ਰੋਬਲਮਾਂ, ਨਿਪਟਾਰਾ ਕਰਨ ਨੂੰ ਬੈਠੇ ਆ। ਦੱਸੋ ਕੀ ਗੱਲ ਹੋਈ ਆ?
ਗੱਲ ਇਹ ਆ ਕਿ ਮੈਂ ਨਾ ਆਪਣੇ ਭਰਾ ਦੇ ਕੋਲੋਂ ਬੱਚਾ ਅਡਾਪਟ ਕੀਤਾ ਸੀ।
ਹਾਂਜੀ।
ਤੇ ਉਹ ਬੱਚਾ ਮੈਂ ਉਹ ਆਪਣੇ ਕੋਲ ਲੈ ਆਈ, ਥੋੜਾ ਚਿਰ ਮੇਰੇ ਕੋਲ ਰਿਹਾ ਵਾ, ਮੇਰੀ ਭਰਜਾਈ ਫੇਰ ਲੈ ਗਈ ਆ। ਉਹ ਪਹਿਲਾਂ ਮੈਂ ਉਹਦੇ ਨਾਲ ਜ਼ਮੀਨ ਵੀ ਕਰਵਾ ਲਈ ਆ ਤੇ ਪਤਿਆ ਕੇ ਮੇਰੇ ਕੋਲ ਮੁੰਡਾ ਵੀ ਲੈ ਗਈ ਆ। ਹੁਣ ਨਾ ਮੇਰੇ ਕੋਲ ਜ਼ਮੀਨ ਆ ਤੇ ਨਾ ਮੇਰੇ ਕੋਲ ਮੁੰਡਾ ਵਾ।
ਬੀਬੀ, ਤੁਸੀਂ ਇੱਥੇ ਆਏ ਆ, ਕੋਈ ਪ੍ਰੂਫ ਦਿਖਾਓ ਕਿ ਮੁੰਡਾ ਤੁਹਾਡਾ ਆਪਣਾ ਹੈਗਾ। ਦੱਸੋ, ਜਦੋਂ ਤੁਸੀਂ ਉਹਨਾਂ ਕੋਲ ਗੋਦ ਲਿਆ ਸੀ, ਕੋਈ ਲਿਆ ਉਹਨਾਂ ਕੋਲ ਸਰਟੀਫਿਕੇਟ ਵਗੈਰਾ, ਲਿਖਾਇਆ ਲੁਖਾਇਆ ਕੁਝ ਹੋਵੇ ਕਚਹਿਰੀ ਦੇ ਵਿੱਚੋਂ ਦਿਖਾਓ, ਕੋਈ ਹੈ ਤਾਂ ਕਾਗਜ਼ ਪੱਤਰ।
ਹਾਂਜੀ ਮੈਡਮ ਜੀ, ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ।
ਆ ਵੇਖੋ, ਮੈਂ ਲੈ ਕੇ ਆਈ ਨਾਲ, ਮੈਨੂੰ ਪਤਾ ਸੀ ਤੁਸੀਂ ਮੰਗਣੇ ਆ।
ਤੇ ਤੁਹਾਡਾ ਆਪਣਾ ਬੱਚਾ ਹੈ ਨਹੀਂ ਕੋਈ?
ਮੇਰੇ ਨਾ ਘਰ ਵਾਲੇ ਦੀ ਡੈਥ ਹੋ ਗਈ ਸੀ।
ਅੱਛਾ।
ਤੇ ਮੇਰੀ ਕੋਈ ਘਰ ਹੈ ਨਹੀਂ, ਸੱਸ ਸਹੁਰਾ ਵੀ ਹੈ ਨਹੀਂ ਆ, ਤੇ ਮੈਂ ਇਕੱਲੀ ਰਹਿਨੀ। ਤੇ ਮੈਂ ਆਪਣੇ ਭਰਾ ਨੂੰ ਕਿਹਾ ਸੀ ਵੀ ਮੈਨੂੰ ਨਾ ਚੱਲ ਆਪਣਾ, ਮੈਂ ਤੇ ਪਹਿਲਾਂ ਮੰਗਿਆ ਨਹੀਂ, ਉਹਨਾਂ ਨੇ ਆਪੇ ਕਿਹਾ ਵੀ ਤੁਸੀਂ ਸਾਡਾ ਬੱਚਾ ਅਡਾਪਟ ਕਰ ਲਓ, ਉਹਨਾਂ ਦਾ ਕੁੜੀ ਮੁੰਡਾ ਸੀ।
ਅੱਛਾ।
ਤੇ ਮੈਨੂੰ ਨਹੀਂ ਪਤਾ ਵੀ ਮੈਨੂੰ ਇੰਨਾ ਧੋਖਾਧੜੀ ਚ ਉਹਨਾਂ ਨੇ ਰੱਖ ਦੇਣਾ ਵਾ। ਹੁਣ ਜਦੋਂ ਮੈਂ ਜ਼ਮੀਨ ਚੜਾ ਲਈ ਹੈ ਨਾਂ ਬੱਚੇ ਦੇ, ਤੇ ਹੁਣ ਮੁੰਡਾ ਲੈ ਗਈ ਹੈ ਮੇਰੇ ਕੋਲ ਆਣ ਕੇ, ਤੇ ਮੈਂ ਲੈਣ ਗਈ ਤੇ ਮੈਨੂੰ ਦਿੱਤਾ ਨਹੀਂ ਆ।
ਲੈ ਦੱਸ, ਉਹ ਤੇ ਤੇਰਾ ਸਕਾ ਭਰਾ ਹੋਇਆ, ਫਿਰ ਵੀ ਏਦਾਂ ਕਰ ਗਿਆ।
ਮੈਂ ਤੇ ਅੱਗੇ ਕਹਿਣ ਡਈ ਮੈਡਮ ਜੀ, ਵੇਖ ਲਓ ਇੱਥੇ ਖੂਨ ਨੂੰ ਖੂਨ ਮਾਰਨ ਡਿਆ ਵਾ।
ਚੱਲ ਕੋਈ ਨਹੀਂ ਬੀਬੀ, ਕਰਦੇ ਆ ਤੇਰਾ ਹੱਲ ਵੀ।
ਮਿੰਨਤ ਵਾਲੀ ਗੱਲ ਆ ਮੈਡਮ ਜੀ, ਮੈਨੂੰ ਮੇਰਾ ਬੱਚਾ ਜਾਂ ਲੈ ਦਿਓ ਤੇ ਜਾਂ ਮੇਰੀ ਜ਼ਮੀਨ ਵਾਪਸ ਲੈ ਦਿਓ ਵੀ।
ਉਹ ਤੇ ਬੀਬੀ ਹੁਣ ਤੇਰਾ ਕੇਸ ਚੱਲੂਗਾ ਨਾ ਤੇ ਫੇਰ ਹੀ ਸਭ ਕੁਝ ਹੱਲ ਹੋ ਜਾਣਾ ਵਾ। ਅਸੀਂ ਤੇ ਹਜੇ ਸਿਰਫ ਕਾਰਵਾਈ ਕਰ ਸਕਦੇ ਆ, ਬਾਕੀ ਆ ਤੇਰੇ ਪ੍ਰੂਫ ਆ, ਮੈਂ ਚੱਲ ਵੇਖ ਲੈਨੀ ਆ, ਬਾਕੀ ਵੱਡੇ ਸਾਹਿਬ ਆਉਣਗੇ ਉਹ ਵੀ ਵੇਖ ਲੈਣਗੇ ਤੇ ਫਿਰ ਆਪੇ ਤੇਰੇ ਨਾਲ ਜਾਣਗੇ, ਕਰਨਗੇ ਤੇਰਾ ਹੱਲ।
ਨਹੀਂ ਮੈਡਮ ਜੀ, ਤੁਸੀਂ ਏਦਾਂ ਕਰੋ, ਤੁਸੀਂ ਇੱਕ ਵਾਰੀ ਮੇਰੇ ਨਾਲ ਜਾਓ, ਮੈਨੂੰ ਇੰਨਾ ਪਤਾ ਵਾ ਕਿ ਉਹਨਾਂ ਨੇ ਤੁਹਾਡੇ ਕੋਲ ਡਰਦਿਆਂ ਨੇ ਮੁੰਡਾ ਮੈਨੂੰ ਦੇ ਦੇਣਾ ਵਾ।
ਬੀਬੀ ਮੈਂ ਚੱਲ ਤੇ ਜਾਵਾਂ, ਦਫ਼ਤਰ 'ਚ ਕੋਈ ਹੈ ਨਹੀਂ ਆ, ਖਾਲੀ ਨਹੀਂ ਛੱਡ ਕੇ ਜਾ ਸਕਦੀ ਮੈਂ।
ਲੱਗਦਾ ਮੇਰੀ ਇੱਥੇ ਵੀ ਸੁਣਵਾਈ ਨਹੀਂ ਹੋਣੀ। ਮੈਂ ਤਾਂ ਮੈਡਮ ਜੀ ਬੜੀ ਆਸ ਨਾਲ ਆਈ ਸੀ, ਪਰ ਮੈਨੂੰ ਹੁਣ ਲੱਗਦਾ ਖਾਲੀ ਹੱਥ ਹੀ ਜਾਣਾ ਪੈਣਾ ਵਾ।
ਉਹ ਬੀਬੀ ਮੈਂ ਤਾਂ ਡਈ ਆ ਕਹਿਣ ਕਿ ਵੀ ਥਾਣੇ ਵਿੱਚ ਕੋਈ ਵੀ ਹੈ ਨਹੀਂ ਆ ਤੇ ਨਾਲੇ ਮੇਰੇ ਕੋਲ ਸਾਧਨ ਵੀ ਹੈ ਨਹੀਂ ਆ ਜਿਹੜਾ ਮੈਂ ਤੇਰੇ ਨਾਲ ਜਾ ਸਕਾਂ। ਤੂੰ ਏਦਾਂ ਕਰ, ਫੋਨ ਲਾ ਆਪਣੀ ਭਰਜਾਈ ਨੂੰ, ਮੈਂ ਗੱਲ ਕਰਦੀ ਆ ਉਹਨਾਂ ਨਾਲ।
ਮੈਡਮ ਜੀ, ਮੈਂ ਆਪਣਾ ਫੋਨ ਤੋਂ ਜਦੋਂ ਲਾਉਂਦੀ ਆ ਨਾ, ਉਹਨਾਂ ਨੇ ਮੈਨੂੰ ਬਲੌਕ 'ਚ ਸੁੱਟਿਆ ਵਾ ਤੇ ਮੈਨੂੰ ਤੇ ਕੱਲ ਧੱਕੇ ਮਾਰ ਕੇ ਉਹ ਘਰ ਚੋਂ ਕੱਢਿਆ। ਆਹ ਵੇਖੋ, ਮੇਰੇ ਸੱਟਾਂ ਵੀ ਲਾਈਆਂ ਉਹਨਾਂ ਨੇ।
ਅੱਛਾ, ਹੁਣ ਇੱਥੋਂ ਤੱਕ ਪਹੁੰਚ ਗਿਆ ਏ।
ਹਾਂ ਹਾਂਜੀ, ਤੇ ਤੁਸੀਂ ਏਦਾਂ ਕਰੋ, ਸਾਧਨ ਮੇਰੇ ਕੋਲ ਹੈਗਾ ਵਾ, ਤੁਸੀਂ ਮੇਰੇ ਨਾਲ ਚੱਲ ਜਾਓ। ਪਹਿਲਾਂ ਜੇ ਤੁਸੀਂ ਗੱਲ ਕਰਨੀ ਹੈ ਤੇ ਆਪਣੇ ਫੋਨ ਤੋਂ ਲਾ ਕੇ ਵੇਖ ਲਓ ਵੀ ਫੋਨ ਚੁੱਕਦੇ ਆ ਕਿ ਨਹੀਂ।
ਚੱਲ ਫਿਰ ਬੀਬਾ ਕੱਢ ਨੰਬਰ, ਮੈਂ ਹੁਣੇ ਲਾ ਕੇ ਤੇ ਕਰਦੀ ਆ ਗੱਲ ਉਹਨਾਂ ਨਾਲ।
ਹਾਂਜੀ, ਆਹ ਨੰਬਰ ਜੀ।
ਹੈਲੋ।
ਹੈਲੋ,
ਹਾਂਜੀ, ਕੌਣ?
ਕੌਣ ਤੇ ਬੀਬਾ ਦੱਸ ਦਿੰਨੇ ਆ, ਅਸੀਂ ਥਾਣਿਓਂ ਬੋਲਦੇ ਆ, ਕੰਪਲੇਂਟ ਆਈ ਆ ਤੁਹਾਡੇ ਖਿਲਾਫ।
ਹੈ ਥਾਣਿਓ?
ਆਹੋ, ਤੁਹਾਡੀ ਨਨਾਣ ਨੇ ਕੰਪਲੇਂਟ ਦਿੱਤੀ ਆ, ਤੁਸੀਂ ਉਹਨਾਂ ਦਾ ਮੁੰਡਾ ਲੈ ਕੇ ਗਏ ਆ ਆਪਣੇ ਨਾਲ।
ਅੱਛਾ ਮੈਡਮ, ਤੁਹਾਡੇ ਕੋਲ ਪਹੁੰਚ ਗਏ ਆ ਨਨਾਣ ਮੇਰੀ? ਤੇ ਮੈਡਮ ਮੈਂ ਤੇ ਆਪਣਾ ਬੱਚਾ ਉਹਨਾਂ ਨੂੰ ਲੈਣਾ ਹੀ ਵਾਪਸ, ਉਹ ਕਿਹੜਾ ਉਹਨਾਂ ਦਾ, ਉਹ ਤੇ ਮੇਰਾ ਹੀ।
ਬੀਬਾ ਜਦ ਤੁਸੀਂ ਮੁੰਡਾ ਉਹਨੂੰ ਆਪਣਾ ਗੋਦ ਦੇ ਹੀ ਦਿੱਤਾ, ਉਹਨਾਂ ਨੇ ਅਡਾਪਟ ਕਰ ਲਿਆ, ਫਿਰ ਤੁਹਾਡਾ ਉੱਤੇ ਕੋਈ ਹੱਕ ਨਹੀਂ ਬਣਦਾ। ਤੇ ਤੁਸੀਂ ਲੈ ਕੇ ਕਿੱਦਾਂ ਗਏ? ਨਾਲੇ ਮੁੰਡਾ ਲੈ ਕੇ ਗਏ ਉਹ ਅਲੱਗ, ਤੁਸੀਂ ਉਹਨਾਂ ਦੀ ਪੈਲੀ ਵੀ ਰੱਖ ਲਈ ਆਪਣੇ ਕੋਲ।
ਤੇ ਮੈਡਮ ਅਸੀਂ ਕਿਹੜਾ ਉਹਨਾਂ ਨੂੰ ਕਿਹਾ ਸੀ ਕਿ ਸਾਡੇ ਬੱਚੇ ਦੇ ਨਾਂ ਪੈਲੀ ਕਰੋ।
ਬੱਚੇ ਦੇ ਨਾਂ ਪੈਲੀ ਕਰੋ ਭੈਣ ਜੀ, ਏਦਾਂ ਨਹੀਂ ਗੱਲ ਬਣਦੀ। ਜੇ ਇੱਕ ਵਾਰੀ ਕਾਗਜ਼ਾਂ ਤੇ ਬੱਚਾ ਚੜ ਜਾਏ ਕਿਸੇ ਹੋਰ ਦੇ ਨਾਂ ਨਾ, ਤੇ ਦੋਹਰੇ ਤੁਸੀਂ ਉੱਤੇ ਮੱਲ ਨਹੀਂ ਮਾਰ ਸਕਦੇ।
ਤੇ ਮੈਡਮ ਆਪਾਂ ਨੀ ਬੱਚਾ ਦੇਣਾ ਹੈਗਾ ਤੇ ਨਾ ਅਸੀਂ ਬੱਚੇ ਤੋਂ ਬਗੈਰ ਰਹਿ ਸਕਦੇ ਆ।
ਇਹ ਤੇ ਫਿਰ ਤੁਹਾਨੂੰ ਦੇਣ ਤੋਂ ਪਹਿਲਾਂ ਸੋਚਣਾ ਚਾਹੀਦਾ ਹੈਗਾ ਨਾ।
ਮੈਡਮ, ਮੈਂ ਤੇ ਬਹੁਤ ਕੁਝ ਸੋਚਿਆ ਸੀ ਪਹਿਲਾਂ ਤੇ, ਪਰ ਜੋ ਮਰਜ਼ੀ ਹੋ ਜੇ, ਸਾਡਾ ਦਿਲ ਨਹੀਂ ਲੱਗਦਾ ਹੈਗਾ ਮੁੰਡੇ ਤੋਂ ਬਗੈਰ, ਤੇ ਮੈਂ ਨਹੀਂ ਦੇਣਾ ਹੈਗਾ ਇਹਨੂੰ ਆਪਣਾ, ਭਾਵੇਂ ਇਹ ਚੱਲ ਜੇ ਥਾਣੇ ਤੇ ਭਾਵੇਂ ਚੱਲ ਜੇ ਹਾਈ ਕੋਰਟ, ਜਿੱਥੇ ਜਾ ਸਕਦੀ ਹੈ ਚੱਲ ਜਵੇ।
ਬੀਬੀ, ਆਹ ਜਿਹੜੀਆਂ ਤੂੰ ਗੱਲਾਂ ਕਰਨ ਡਈ ਆ ਨਾ, ਲੈ ਦੱਸ, ਪੁਲਿਸ ਵਾਲਿਆਂ ਦਾ ਫੋਨ ਕੱਟਿਆ ਇਹਨੇ। ਇਹ ਬੀਬੀ ਤਾਂ ਮੈਨੂੰ ਬੜੀ ਤੇਜ਼ ਲੱਗਦੀ ਆ, ਇਹ ਤੇ ਚੱਜ ਨਾਲ ਗੱਲ ਵੀ ਨਹੀਂ ਸੁਣੀ। ਲੱਗਦਾ ਹੁਣ ਮੈਨੂੰ ਇਹਦੇ ਘਰ ਜਾਣਾ ਹੀ ਪੈਣਾ ਵਾ। ਉਦਾਂ ਤੇ ਮੈਂ ਨਹੀਂ ਜਾਣਾ, ਪਰ ਲੱਗਦਾ ਇਹਨੂੰ ਪੁਲਿਸ ਚੀਜ਼ ਕੀ ਹੁੰਦੀ ਆ ਨਾ, ਇਹ ਪਤਾ ਨਹੀਂ ਆ। ਇਹਦੀ ਹੱਡੀਆਂ 'ਚ ਡਰ ਬਿਠਾਉਣਾ ਹੀ ਪੈਣਾ ਵਾ। ਚੱਲ ਹੁਣ ਮੈਨੂੰ ਭਾਵੇਂ ਜਿੰਦਾ ਕਿਉਂ ਨਾ ਮਾਰ ਕੇ ਜਾਣਾ ਪਵੇ, ਮੈਂ ਚੱਲਦੀ ਆ ਤੇਰੇ ਨਾਲ। ਮੈਂ ਸਾਹਿਬ ਨੂੰ ਦੱਸਦਾ ਫੋਨ ਕਰਕੇ ਤੇ ਤੂੰ ਕੱਢ ਸਕੂਟਰੀ।
ਹਾਂਜੀ ਮੈਡਮ ਜੀ, ਠੀਕ ਆ।
ਹੈਲੋ ਸਾਹਿਬ ਜੀ, ਤੁਸੀਂ ਕਦੋਂ ਤੱਕ ਆਉਣਾ ਜੇ? ਆ ਕੋਈ ਐਮਰਜੈਂਸੀ ਕੇਸ ਆਇਆ ਵਾ ਤੇ ਮੈਂ ਚੱਲ ਚੱਲੀ ਆ ਲੋਕ ਲਾ ਕੇ। ਤੁਸੀਂ ਕਦੋਂ ਤੱਕ ਆਓਗੇ? ਅੱਛਾ, ਮੈਂ ਜਾਵਾਂ, ਆਉਂਦੇ ਰਾਹ 'ਚ? ਚਲੋ ਠੀਕ ਆ ਫਿਰ।
ਕਿੱਦਾਂ ਜਾ ਕੇ ਪੁਲਿਸ ਵਾਲੇ ਥਾਣੇਦਾਰ ਵਾਲੀ ਕੋ ਫੋਨ ਲਵਾ ਕੇ ਤੇ ਮੈਂ ਧਮਕੀਆਂ ਦਵਾਉਣ ਡਈ ਆ। ਦਵਾ ਲਾ ਜਿੰਨੀਆਂ ਦਵਾਉਣੀਆਂ ਤੂੰ ਧਮਕੀਆਂ, ਮੈਂ ਨਹੀਂ ਡਰਦੀ ਕਿਸੇ ਪੁਲਿਸ ਵਾਲੇ ਕੋਲੋਂ। ਕਿਹੜਾ ਨਵੀਂ ਵੇਖਣੀ ਪੁਲਿਸ ਜਿਹੜੀ ਅੱਜ ਮੈਂ ਇਹ ਮੈਨੂੰ ਡਰਾਉਣ ਲੱਗੀ ਆ। ਤੇ ਗੁਰਮੀਤ ਨਹੀਂ ਡਰਦੀ ਕਿਸੇ ਦੇ ਕੋਲੋਂ ਵੀ, ਆਜੇ ਜਿੰਨੇ ਆਉਣਾ ਵਾ। ਹਾਏ, ਸੁਣ ਤੇ ਨਹੀਂ ਲਿਆ ਕਿਸੇ ਨੇ।
ਕਿਉਂ ਆ ਗਿਆ ਨਾ ਥਾਣਿਓਂ ਫੋਨ? ਨਾਲੇ ਮੈਂ ਸਾਰਾ ਕੁਝ ਹੀ ਸੁਣ ਲਿਆ ਵਾ। ਹੁਣ ਚੰਗੀ ਰਹੀ ਆ? ਹੁਣ ਜਲੂਸ ਘਰ ਦਾ ਕਢਾ ਕੇ ਤੇ ਤੈਨੂੰ ਠੰਡ ਪੈ ਗਈ ਆ। ਜਦੋਂ ਤੈਨੂੰ ਆਖਿਆ ਵਾ ਵੀ ਉਲਟੀਆਂ ਸੋਚਾਂ ਨਾ ਸੋਚਿਆ ਕਰ, ਪਰ ਤੂੰ ਨਾ ਮਾਂ ਦੀ ਧੀਏ ਹਟੀ, ਤੂੰ ਉਲਟਾ ਹੀ ਸੋਚੀ।
ਨਹੀਂ, ਤੂੰ ਭਿਸਕਾਂ ਹੀ ਲੈਂਦੀ ਰਹਿਨੀ ਆ ਕਿ ਕਿਹਦਾ ਇਹਨੂੰ ਫੋਨ ਆਉਂਦਾ ਤੇ ਕਿਹਦੇ ਨਾਲ ਇਹ ਗੱਲ ਕਰਦੀ ਆ ਤੇ ਕੀ ਕੰਮ ਕਰਨ ਡਈ ਆ। ਤੈਨੂੰ ਹੋਰ ਕੋਈ ਕੰਮ ਹੈ ਹੀ ਨਹੀਂ ਦੂਜਾ ਕੋਈ?
ਨੀ ਭੈਣਾ, ਇਹੋ ਜਿਹੇ ਕੰਮ ਗੁੱਝੇ ਨਹੀਂ ਰਹਿੰਦੇ ਹੁੰਦੇ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨਾ ਸਰੇਆਮ ਹੀ ਹੋ ਜਾਂਦੀਆਂ ਹੁੰਦੀਆਂ ਵਾ। ਜਦੋਂ ਪੁਲਿਸ ਘਰ ਆਊਗੀ ਉਦੋਂ ਨਹੀਂ ਪਤਾ ਲੱਗਣਾ ਕਿਸੇ ਨੂੰ? ਕਿੰਨੀਆਂ ਕੁ ਤੂੰ ਗੱਲਾਂ ਲੁਕਾ ਲੇਂਗੀ? ਇਹੋ ਜਿਹੀਆਂ ਗੱਲਾਂ ਨਾ ਕਿਸੇ ਹੋਰ ਨੂੰ ਕਰਿਆ ਕਰ ਤੇ ਸਾਨੂੰ ਨਾ ਸ਼ਦਾਈ ਬਣਾਇਆ ਕਰ। ਤੇ ਦੱਸਦੀ ਆ ਮੰਮੀ ਨੂੰ ਜਾ ਕੇ ਜਿਹੜੀਆਂ ਤੂੰ ਕਰਤੂਤਾਂ ਕਰਦੀ ਫਿਰਦੀ।
ਦੱਸ ਦੇ ਮੰਮੀ ਨੂੰ ਜਾ ਕੇ ਤੇ ਲੈ ਵੇ ਜਿਹੜੀ ਉਹਨੇ ਵੀ ਪੁਲਿਸ ਲਿਆਉਣੀ ਆ। ਮੈਂ ਨੀ ਕਿਸੇ ਕੋਲੋਂ ਵੀ ਡਰਦੀ ਹੈਗੀ।
ਹੈ ਹੋ ਤੇਰੀ ਜਿਹੜੀ ਗੱਲ ਮਾੜੀ ਆ, ਤੇ ਮੁੜ ਕੇ ਜਦੋਂ ਪੁਲਿਸ ਵਾਲੇ ਆ ਗਏ ਨਾ ਤੇ ਫੇਰ ਤੈਨੂੰ ਪਤਾ ਲੱਗੂਗਾ ਵੀ ਕਿਸ ਭਾਅ ਵਿਕਦੀ ਆ। ਘਰ ਤੇ ਬੜ੍ਹਕਾਂ ਮਾਰ ਲਈਦੀਆਂ ਵਾ, ਜਦੋਂ ਪੁਲਿਸ ਨਾਲ ਵਾਹ ਪਿਆ ਨਾ ਫੇਰ ਪਤਾ ਲੱਗਣਾ ਤੈਨੂੰ।
ਉਹ ਕੋਈ ਨੀ, ਜਦੋਂ ਆ ਜਾਊਗੀ ਨਾ ਪੁਲਿਸ ਫਿਰ ਵੇਖ ਲਾਂਗੇ ਕਿੱਦਾਂ ਦਾ ਟਾਈਮ ਆਉਂਦਾ ਵਾ। ਐਵੇਂ ਨਾ ਪਹਿਲਾਂ ਹੀ ਤੂੰ ਬੜ੍ਹਕਾਂ ਮਾਰੀ ਜਾ। ਜਾ ਤੂੰ ਜਾ ਕੇ ਮੰਮੀ ਨੂੰ ਦੱਸ ਜਾ ਕੇ।
ਹੱਦ ਹੀ ਹੋ ਗਈ ਇਹ ਜਨਾਨੀ ਵਾਲੀ, ਇਹ ਨਹੀਂ ਕਿਤੇ ਕਿਸੇ ਕੋਲੋਂ ਵੀ ਡਰਦੀ।
ਮੰਮੀ ਦੀ ਚਮਚੀ ਬਣੀ ਰਹਿੰਦੀ ਹਰ ਵੇਲੇ।
ਕੰਮ ਹੀ ਨੀ ਕਿਤੇ ਇਹਨੂੰ ਹੈਗਾ। ਫੋਨ ਮੈਨੂੰ ਆਇਆ, ਧਮਕੀਆਂ ਮੈਨੂੰ ਦੇਣ ਡਈ ਆ ਉਹ, ਤੇ ਤੈਨੂੰ ਕੀ ਹੁੰਦਾ ਦੂਜੇ ਬੰਨਿਓ ਆਣ ਕੇ? ਤੂੰ ਐਵੇਂ ਤੜਫਦੀ ਰਹਿੰਦੀ ਆ। ਕੋਈ ਨਹੀਂ, ਆਜੂਗੀ ਤੇ ਮੈਨੂੰ ਕਹਿਣਾ ਉਹਨਾਂ ਨੇ ਆਣ ਕੇ ਜੋ ਵੀ ਕੁਝ ਕਹਿਣਾ ਵਾ। ਕੰਮ ਕਰ ਜਾ ਕੇ ਆਪਣਾ ਤੂੰ।
ਅੱਛਾ ਬੀਬੀ, ਆਹ ਘਰ ਆ ਤੇਰੇ ਪੇਕਿਆਂ ਦਾ ਫਿਰ?
ਹਾਂਜੀ ਮੈਡਮ ਜੀ।
ਚੱਲ ਫਿਰ ਚੱਲੀਏ ਅੰਦਰ। ਏਦਾਂ ਨੀ।
ਓਏ ਆ ਗਿਆ ਵਾਂ, ਹੁਣ ਕਿਹੜਾ ਆ ਗਿਆ ਯਾਰ? ਆ ਗਿਆ, ਆ ਗਿਆ ਵਾਂ, ਖੋਲਦਾ ਵਾਂ।
ਹਾਂਜੀ, ਇੰਨਾ ਟਾਈਮ ਬੂਹਾ ਖੋਲਣ ਚ?
ਉਹ ਮੈਡਮ ਜੀ ਬੈਠੇ ਉੱਥੇ।
ਬੈਠੇ? ਬਾਹਰ ਗੇਟ ਖੜਕਣ ਡਿਆ ਵਾ। ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਹਦਾ ਮੁੰਡਾ ਕਿਉਂ ਨਹੀਂ ਦਿੰਦੇ ਵੀਰ ਜੀ? ਕੀ ਗੱਲ ਆ ਤੁਹਾਨੂੰ?
ਉਹ ਭੈਣੇ ਮੈਂ ਨਹੀਂ।
ਨਹੀਂ ਮੈਡਮ ਜੀ, ਇਹ ਮੇਰਾ ਉਹ ਭਰਾ ਨਹੀਂ ਆ, ਉਹ ਮੇਰਾ ਦੂਜਾ ਭਰਾ ਵਾ ਜਿਹਦੇ ਕੋਲ ਮੈਂ ਮੁੰਡਾ ਲਿਆ ਸੀ। ਇਹ ਮੇਰੇ ਵੱਡਾ ਵੀਰ ਵਾ।
ਅੱਛਾ, ਤੁਹਾਡਾ ਵੱਡਾ ਵੀਰ ਆ। ਪਤਾ ਤੇ ਹੋਣਾ ਹੀ ਆ ਸਾਰਾ ਕੁਝ ਇਹਨਾਂ ਨੂੰ ਵੀ।
ਹਾਂਜੀ, ਇਹਨਾਂ ਨੂੰ ਪਤਾ, ਪਰ ਇਹ ਗੱਲ ਚ ਆਏ ਨਹੀਂ ਆ।
ਤੇ ਭੈਣੇ ਇਹ ਤੂੰ ਕੀਤਾ ਆ ਨਵਾਂ ਚੰਨ ਚਾੜਤਾ ਨੂੰ, ਸਾਡੇ ਪੁਲਿਸ ਲਿਆਂਦੀ ਸਾਡੇ ਤੇ ਤੂੰ ਤੇ।
ਤੇ ਫਿਰ ਵੀਰ ਮੈਂ ਕੀ ਕਰਦੀ ਵੀ? ਹੁਣ ਮੈਂ ਉਧਰੋਂ ਵੀ ਜ਼ਮੀਨ ਵੀ ਮੇਰੀ ਖਿਸਕ ਗਈ ਆ ਤੇ ਮੁੰਡਾ ਵੀ ਮੇਰੇ ਹੱਥੋਂ ਖਿਸਕ ਗਿਆ ਵਾ, ਤੇ ਮੈਂ ਫਿਰ ਹਾਰ ਕੇ ਪੁਲਿਸ ਦਾ ਹੀ ਸਹਾਰਾ ਲੈਣਾ ਸੀ। ਤੁਸੀਂ ਤੇ ਕੋਈ ਕਿਸੇ ਨੇ ਮੈਨੂੰ ਪੱਲਾ ਫੜਾਇਆ ਹੀ ਨਹੀਂ ਆ।
ਨਾ ਜੇ ਤੈਨੂੰ ਵੱਢਦੇ ਸੀ ਆਪਾਂ ਵੀ ਇਹ ਕੰਮ ਨਾ ਕਰ, ਤੂੰ ਸਾਡੀ ਮੰਨੀ ਸੀ? ਤੈਨੂੰ ਮਾਮੀ ਨੇ ਕਿੰਨਾ ਸਮਝਾਇਆ ਵੀ ਕੁੜੀ ਇਹ ਕੰਮ ਨਾ ਕਰ, ਰਿਸ਼ਤੇ ਫਰਕ ਪੈ ਗਿਆ ਈ ਓ। ਹੁਣ ਚੰਗੀ ਰਹੀ ਤੂੰ?
ਮੈਨੂੰ ਹੁਣ ਇਹ ਥੋੜਾ ਪਤਾ ਸੀ ਵੀ ਇਹ ਕੁਝ ਹੋ ਜਾਣਾ ਵਾ, ਐਡੀ ਛੇਤੀ ਇਹਨਾਂ ਨੇ ਮੁੱਕਰ ਜਾਣਾ ਵਾ।
ਤੈਨੂੰ ਸਾਰਾ ਪਤਾ ਸੀ ਵੀ ਇਹਨਾਂ ਮੁੱਕਰ ਜਾਣਾ, ਵੀ ਕਿੱਦਾਂ ਦੀ ਗੁਰਮੀਤ ਤੇ ਕਿੱਦਾਂ ਦਾ ਛਿੰਦਾ, ਪਰ ਤੂੰ ਸਾਡੀ ਇੱਕ ਨਹੀਂ ਮੰਨੀ। ਜ਼ੋਰ ਜਬਰੀ ਹੋ ਕੇ ਨਾ ਤੂੰ ਮੁੰਡਾ ਲਿਆ। ਹੁਣ ਚੰਗੀ ਰਹੀ ਆ? ਜ਼ਮੀਨ ਹੀ ਖਵਾ ਲਈ ਤੇ ਮੁੰਡਾ ਵੀ ਰੱਖ ਲਿਆ ਅਗਲੀ ਨੇ ਤੇ ਧੱਕੇ ਮਾਰ ਕੇ ਬਾਹਰ ਕੱਢਤਾ ਉਹਨੇ।
ਚਲੋ ਕੋਈ ਗੱਲ ਨਹੀਂ, ਮੇਰੇ ਕੋਲ ਕਿਹੜੇ ਪ੍ਰੂਫ ਨਹੀਂ ਹੈਗੇ ਵੀ, ਨਾਲੇ ਆਖੋ ਪੁਲਿਸ ਨਾਲ ਮੈਂ ਲਿਆਈ ਆ, ਕੁਝ ਨਾ ਕੁਝ ਤੇ ਨਿਆਂ ਕਰਨਗੇ ਹੀ ਉਹ ਮੇਰੇ ਲਈ।
ਮੈਨੂੰ ਨਹੀਂ ਪਤਾ ਨਿਆਂ ਹੋਏਗਾ ਨਹੀਂ ਹੋਏ, ਪਰ ਸਾਡੇ ਤਮਾਸ਼ਾ ਬਹੁਤ ਲੱਗਾ ਵਾ। ਕਦੀ ਸਾਡੇ ਪੁਲਿਸ ਨਹੀਂ ਆਂਦੀ ਕਿਸੇ ਨੇ ਘਰ ਸਾਡੇ।
ਜਿਹੜੀਆਂ ਤੁਸੀਂ ਇੰਨੀਆਂ ਗੱਲਾਂ ਇਹ ਭੈਣ ਨੂੰ ਕਹਿਣ ਡਏ ਆ, ਉਹ ਤੁਸੀਂ ਆਪਣੀ ਭਰਜਾਈ ਤੇ ਭਰਾ ਨੂੰ ਸਮਝਾਉਂਦੇ ਹਾਂ।
ਚਲੋ ਆਜੋ ਮੈਡਮ ਜੀ।
ਉਹ ਮੈਡਮ ਜੀ, ਕੋਈ ਨਹੀਂ ਸੁਣਦਾ ਇੱਥੇ। ਸਾਡੀ ਭੈਣ ਨੇ ਸੁਣੀ ਪਹਿਲੋਂ ਕਿ ਜਾਂ ਵੱਡਾ ਭਰਾ ਸੁਣਦਾ ਸਾਡੇ? ਕੋਈ ਨਹੀਂ ਸੁਣਦਾ।
ਹਾਂ ਨੀ ਕਵਲ, ਇਹ ਤੂੰ ਕੀ ਕੀਤਾ? ਮੈਂ ਤੇ ਕਿਹਾ ਉਦਾਂ ਡਈ ਕਰ ਤੇ ਤੂੰ ਤਾਂ ਸੱਚੀ ਪੁਲਿਸ ਲੈ ਕੇ ਆਈ। ਪੁੱਤ, ਇਹ ਕੰਮ ਤੇਰੇ ਵਾਸਤੇ ਚੰਗਾ ਨਹੀਂ ਆ। ਮੜੀਆਂ ਤੀਕਾਂ ਪਿਛਲਿਆਂ ਨੇ ਮਿਲਣਾ ਹੁੰਦਾ ਵਾ, ਤੇ ਕੰਮ ਕੱਲ ਨੂੰ ਕਿੰਨੂੰ ਡੀਕੇਂਗੀ ਜੇ ਤੂੰ ਇਹੋ ਜਿਹੇ ਕੰਮ ਹੁਣ ਡੈ ਪਈ ਕਰਨ ਤੇ?
ਤੇ ਮੰਮੀ ਮੇਰੇ ਹੱਥ ਰਹਿ ਵੀ ਕੀ ਗਿਆ ਵਾ, ਸਭ ਕੁਝ ਤੇ ਖੁੱਸ ਗਿਆ ਵਾ, ਤੇ ਫਿਰ ਮੈਂ ਹਾਰ ਕੇ ਪੁਲਿਸ ਹੀ ਲਿਆਉਣੀ ਸੀ।
ਤੇ ਤੂੰ ਆਪਣੇ ਕਰਤੱਬੀ ਖਵਾਇਆ ਸਾਰਾ ਕੁਝ ਪੁੱਤ, ਇਹਦੇ ਵਿੱਚ ਕੋਈ ਨਹੀਂ ਕਸੂਰਵਾਰ ਹੈਗਾ।
ਚਲੋ ਆਪੇ ਹੁਣ ਪੁਲਿਸ ਕੁਝ ਨਾ ਕੁਝ ਕਰੂਗੀ, ਜਾਂ ਤੇ ਮੈਨੂੰ ਮੇਰਾ ਜਵਾਕ ਦੇ ਦੂਗੀ ਜਾਂ ਮੇਰੀ ਜ਼ਮੀਨ ਦਵਾ ਦੂਗੀ।
ਜਾਓ ਬੀਬੀ, ਲੈ ਕੇ ਆਓ ਮੁੰਡਾ ਬਾਹਰ, ਦਓ ਉਹਦਾ ਮੁੰਡਾ ਉਹਨੂੰ।
ਗੁਰਮੀਤ।
ਆ ਗਈ ਓ, ਕਰ ਲੋ ਗੱਲ।
ਹਾਂਜੀ, ਦੱਸੋ।
ਦੱਸਦੇ ਆ, ਇਹੋ ਹੀ ਆ ਜਿਹਨੇ ਫੋਨ ਕੱਟਿਆ ਸੀ?
ਹਾਂਜੀ।
ਹੈ ਇੰਨੀ ਕੁ ਵਾ ਤੇ ਆਕੜ ਇਹਦੀ ਐਡੀ ਆ। ਜਿੰਨੀ ਆ ਨਿੱਕੀ ਆ, ਓਨੀ ਤਿੱਖੀ ਆ।
ਕਿਉਂ, ਆਕੜ ਲੈਣ ਲੱਗਿਆ ਕੋਈ ਜਵਾਨ ਹੋਣਾ ਪੈਂਦਾ ਵਾ? ਛੋਟਿਆਂ ਦੀ ਕੋਈ ਆਕੜ ਨਹੀਂ ਹੁੰਦੀ ਹੈਗੀ।
ਆਕੜ ਵੀ ਕੱਦ ਦੇ ਹਿਸਾਬ ਨਾਲ ਕਰਨੀ ਚਾਹੀਦੀ ਆ ਤੇ ਤੇਰੀ ਕੋਈ ਜ਼ਿਆਦਾ ਆ ਬੀਬੀ।
ਅੱਛਾ।
ਏਦਾਂ ਕਰ, ਆ ਮੁੰਡਾ ਜਿਹੜਾ ਤੂੰ ਇਹਦਾ ਸਾਂਭ ਕੇ ਬੈਠੀ ਆ ਨਾ, ਮੁੰਡਾ ਕਰ ਉਹਦਾ ਵਾਪਸ।
ਮੁੰਡਾ ਤੇ ਨਾ ਦੇਣਾ ਮੈਂ ਕੱਲ ਤੇ ਨਾ ਦੇਣਾ ਮੈਂ ਅੱਜ। ਜਿੱਦਾਂ ਲੈ ਕੇ ਆਏ ਨਾ ਪੁਲਿਸ ਵਾਲਿਆਂ ਨੂੰ, ਉਦਾਂ ਹੀ ਲੈ ਜਾ।
ਮੁੰਡਾ ਤਾਂ ਤੈਨੂੰ ਦੇਣਾ ਪਊਗਾ, ਉਦਾਂ ਤੇ ਭਾਵੇਂ ਮੈਂ ਨਾ ਆਉਂਦੀ। ਆ ਜਿੱਦਾਂ ਦੀਆਂ ਤੇਰੀਆਂ ਹਰਕਤਾਂ ਨਾ, ਤੂੰ ਫੋਨ ਕੱਟਤਾ, ਗੱਲ ਨਹੀਂ ਪੂਰੀ ਸੁਣੀ, ਮੈਨੂੰ ਹਾਰ ਕੇ ਆਉਣਾ ਹੀ ਪਿਆ। ਬੰਦੇ ਦੀ ਧੀ ਬਣ ਕੇ ਤੇ ਮੁੰਡਾ ਲਾਇਆ ਬਾਹਰ, ਨਹੀਂ ਤੇ ਤੈਨੂੰ ਬੰਦਾ ਬਣਾ ਦੂੰ ਮੈਂ।
ਤੂੰ ਵੇ ਮੈਡਮ ਜੀ, ਜੋ ਮਰਜ਼ੀ ਕਰ ਲਓ, ਪਰ ਮੈਂ ਮੁੰਡਾ ਨਹੀਂ ਜੇ ਦੇਣਾ ਹੈਗਾ।
ਤੇ ਕੋਈ ਗੱਲ ਨਹੀਂ।
ਮੇਰੀ ਗੱਲ ਵੀ ਗੱਲ ਇਹੋ ਹੀ ਤੇ ਹੁਣ ਵੀ ਇਹੀ ਆ।
ਤੇ ਕੋਈ
ਤੇ ਫੋਨ ਤੇ ਵੀ ਤੁਹਾਨੂੰ ਮੈਂ ਇਹੋ ਕਿਹਾ ਤੇ ਮੈਂ ਹੁਣ ਵੀ ਇਹੋ ਕਹਿੰਨੀ ਆ।
ਬੀਬਾ, ਪੁਲਿਸ ਵਾਲਿਆਂ ਅੱਗੇ ਬਹੁਤਾ ਆਕੜ ਨਹੀਂ ਕਰਨੀ ਚਾਹੀਦੀ, ਇਹ ਭਾਰੀਆਂ ਪੈ ਜਾਂਦੀਆਂ ਹੁੰਦੀਆਂ ਵਾ।
ਮੈਡਮ ਜੀ, ਮੇਰੇ ਕੋਲ ਦੋ ਬੱਚੇ ਆ, ਕੁੜੀ ਮੁੰਡਾ, ਤੇ ਮੈਂ ਕੱਲਾ ਕੱਲਾ ਆਪਣਾ ਮੁੰਡਾ ਕਿੱਦਾਂ ਦੇ ਦੇਵਾਂ ਇਹਨੂੰ?
ਅੱਛਾ, ਇਹ ਤੈਨੂੰ ਪਹਿਲਾਂ ਸੋਚਣਾ ਚਾਹੀਦਾ ਸੀ ਕਿ ਮੁੰਡਾ ਦੇਣਾ ਜਾਂ ਨਹੀਂ ਦੇਣਾ। ਹੁਣ ਤੂੰ ਉਹਦਾ ਪੈਲੀ ਬੰਨਾ ਜਦੋਂ ਉਹਦੇ ਨਾਂ ਚੜ ਗਿਆ ਵਾ ਤੇ ਤੂੰ ਮੁੰਡਾ ਲੈ ਆਈ ਆ। ਜੇ ਹਾਂ ਗੱਲ ਵਾ ਨਾ ਤੂੰ ਨਹੀਂ ਦੇਣਾ, ਤੇ ਚੱਲ ਫਿਰ ਤੈਨੂੰ ਲੈ ਕੇ ਜਾਨੀ ਆ, ਨਾਲੇ ਤੇਰੇ ਤੇ ਪਾਉਣੀ ਆ ਧੋਖਾ ਧੜੀ ਦਾ ਪਰਚਾ 420 ਦਾ, ਨਾਲੇ ਤੂੰ ਕੀਤੀ ਆ ਕਿਡਨੈਪਿੰਗ ਮੁੰਡੇ ਦੀ, ਕਿਉਂਕਿ ਇਸ ਟਾਈਮ ਬੱਚਾ ਜਿਹੜਾ ਨਾ ਸਰਟੀਫਿਕੇਟ ਦੇ ਉੱਤੇ ਆ ਮਾਂ ਦਾ ਵਾ, ਤੇਰਾ ਨਹੀਂ ਆ। ਤੂੰ ਆ ਜਿਹੜਾ ਹਰਕਤਾਂ ਕਰਨੀ ਆ ਨਾ ਕਿ ਵੀ ਮੈਂ ਮੁੰਡਾ ਨਹੀਂ ਦੇਣਾ, ਜੋ ਮਰਜ਼ੀ ਕਰ ਲੋ, ਇਹ ਤੇ ਬੀਬਾ ਤੈਨੂੰ ਦੇਣਾ ਹੀ ਪੈਣਾ ਵਾ। ਜੇ ਤੂੰ ਨਹੀਂ ਮੁੰਡਾ ਦੇਣਾ ਤੇ ਚੱਲ ਫਿਰ ਮੇਰੇ ਨਾਲ ਥਾਣੇ।
ਮੈਡਮ ਜੀ, ਜੇ ਤੁਸੀਂ ਪ੍ਰੂਫ ਦੀ ਗੱਲ ਕਰਦੇ ਨਾ, ਇਹਨਾਂ ਕੋਲ ਪ੍ਰੂਫ ਹੈਗੇ ਆ, ਤੇ ਮੇਰੇ ਕੋਲ ਵੀ ਸਾਰੇ ਪ੍ਰੂਫ ਹੈਗੇ ਆ। ਜਨਮ ਤਰੀਕ ਤੱਕ ਸਾਰੇ ਕੁਛ ਹੈ, ਸਕੂਲ ਦੇ ਸਰਟੀਫਿਕੇਟ ਹੈਗੇ ਆ, ਆਧਾਰ ਕਾਰਡ ਮੇਰੇ ਨਾਂ ਤੇ ਚੱਲਣ ਡਿਆ ਵਾ। ਹੋਰ ਕਿਹੜੇ ਤੁਹਾਨੂੰ ਸਬੂਤ ਚਾਹੀਦੇ ਆ?
ਉਹ ਬੀਬੀ, ਅਸੀਂ ਪੁਰਾਣੇ ਸਰਟੀਫਿਕੇਟਾਂ ਤੇ ਨਹੀਂ ਯਕੀਨ ਕਰਦੇ, ਜੋ ਹੁਣ ਮੌਜੂਦਾ ਟਾਈਮ ਤੇ ਚੱਲਣ ਡਿਆ ਨਾ, ਅਸੀਂ ਉਹ ਵੇਖਣਾ ਵਾ। ਤੇ ਮੌਜੂਦਾ ਟਾਈਮ ਤੇ ਉਹ ਮੁੰਡਾ ਜਿਹੜਾ ਵਾ ਆਹ ਬੀਬੀ ਦੇ ਨਾਂ ਤੇ ਆ। ਪੁਰਾਣੇ ਕਾਗਜ਼ਾਂ ਵੱਲ ਜਾਈਏ ਤਾਂ ਬੜਾ ਕੁਛ ਆ ਫਿਰ। ਇਸ ਹਿਸਾਬ ਨਾਲ ਤੇ ਪੁਰਾਣੀ ਪੈਲੀ ਜਿਹੜੀ ਤੁਸੀਂ ਆਪਣੇ ਕੋਲ ਲੈ ਆਏ ਆ ਮੁੰਡੇ ਦੇ ਨਾਲ ਹੀ, ਉਹ ਤੇ ਇਹਦੇ ਨਾਂ ਵਾ ਤੇ ਹੁਣ ਤੁਹਾਡੇ ਨਾਂ ਤੇ ਬੋਲਦੀ ਆ। ਹੁਣ ਬੀਬੀ ਹੱਥ ਜੇ ਕੀ ਮਲੀ ਜਾਨੀ ਆ? ਉਦਾਂ ਤੇ ਤੂੰ ਬੜੀ ਬਾਣੀ ਫੇਂਡੀ ਸੀ। ਚੱਲ ਜਾ, ਜਾ ਕੇ ਤੇ ਮੁੰਡਾ ਲੈ ਕੇ ਆ, ਨਹੀਂ ਤੇ ਚੱਲ ਮੇਰੇ ਨਾਲ ਥਾਣੇ।
ਮੈਡਮ, ਮੈਂ ਮੁੰਡਾ ਤੇ ਨਹੀਂ ਦੇਣਾ ਹੈਗਾ ਤੇ ਤੁਸੀਂ ਜੋ ਮਰਜ਼ੀ ਕਰ ਲਓ।
ਚੱਲ ਫਿਰ ਥਾਣੇ ਚੱਲ ਮੇਰੇ ਨਾਲ, ਜਦੋਂ ਭੁਗਤੇਂਗੀ ਨਾ ਕਚਹਿਰੀ ਚ ਤਰੀਕਾਂ ਲੱਗ ਤੈਨੂੰ ਪਤਾ ਜਾਊਗਾ।
ਨਹੀਂ, ਥਾਣੇ ਥਾਣੇ ਮੈਂ ਕਿਉਂ ਜਾਵਾਂ?
ਚੱਲ।
ਮੈਂ ਨਹੀਂ ਜਾਣਾ ਹੈਗਾ ਥਾਣੇ।
ਜਾਣਾ ਤੇ ਤੈਨੂੰ ਪੈਣਾ, ਜਾ ਤੇ ਮੁੰਡਾ ਲੈ ਆ ਤੇ ਜਾ ਫਿਰ ਤੂੰ ਨਾਲ ਚੱਲ ਮੇਰੇ। ਨਾ ਹੁਣ ਹੱਥ ਕੀ ਮਲੀ ਜਾਨੀ ਆ? ਚੱਲ ਨਾਲ, ਜਾਂ ਤੇ ਮੁੰਡਾ ਦੇ ਦੇ ਤੇ ਜਾਂ ਫਿਰ ਥਾਣੇ ਚੱਲ ਪਾ।
ਮੈਡਮ ਜੀ, ਮੈਂ ਮੁੰਡਾ ਨਹੀਂ ਦੇਣਾ ਹੈਗਾ।
ਤੂੰ ਹਲੇ ਵੀ ਇੱਕੋ ਗੱਲ ਕਰੀ ਜਾਨੀ ਆ, ਲੱਗਦਾ ਤੂੰ ਥਾਣੇ ਜਾਏਂਗੀ ਤੇ ਫੇਰ ਹੀ ਮੰਨੇਗੀ।
ਨਹੀਂ, ਮੈਂ ਥਾਣੇ ਨਹੀਂ ਜਾਣਾ ਹੈਗਾ।
ਚੱਲ ਨਾਲ।
ਨਹੀਂ ਨਹੀਂ।
ਤੁਰਦੀ ਕਿ ਮਾਰਾਂ ਤੇਰੇ ਮੋਬਾਈਲ ਚ ਇੱਕ?
ਨਹੀਂ, ਮੈਂ ਥਾਣੇ ਨਹੀਂ ਜਾਣਾ ਹੈਗਾ। ਮੈਂ ਏਦਾਂ ਕਰਦੀ ਆ, ਮੈਂ ਮੁੰਡੇ ਨੂੰ ਆਵਾਜ਼ ਮਾਰ ਲੈਣੀ ਆ।
ਜਾ ਫਿਰ ਆਵਾਜ਼ ਮਾਰ, ਆਈ ਨਾ ਹੁਣ ਲਈ ਤੇ ਚੱਲ ਛੇਤੀ ਲੈ ਕੇ ਆ ਮੁੰਡੇ ਨੂੰ ਬਾਹਰ।
ਮਾਰ ਲਈ। ਦਿਲਪ੍ਰੀਤ,
ਆਇਆ ਨਹੀਂ ਹਜੇ ਤੱਕ ਮੁੰਡਾ? ਆਵਾਜ਼ ਮਾਰ ਕੁੱਤੀ ਜੀ।
ਮਾਰਦੀ ਆ ਆਵਾਜ਼, ਉਹ ਡਿਆ ਹੁਣ ਅੰਦਰ, ਆਵਾਜ਼ ਸੁਣੀ ਨੀ ਹੋਣੀ। ਦਿਲਪ੍ਰੀਤ, ਉਰੇ ਆ ਪੁੱਤ।
ਹਾਂਜੀ ਮੰਮਾ।
ਜਾ ਆਪਣੀ ਨਾ ਭੂਆ ਦੇ ਨਾਲ ਚੱਲ ਜਾ।
ਅੱਜ ਤੇ ਮੈਂ ਮੁੰਡਾ ਲੈ ਚੱਲੀ ਆ, ਹੁਣ ਗਾਂਹ ਮੇਰੇ ਮੁੰਡੇ ਵੱਲ ਅੱਖ ਚੁੱਕ ਕੇ ਵੇਖੀ ਨਾ ਤੇ ਤੇਰੀਆਂ ਮੈਂ ਅੱਖਾਂ ਕੱਢ ਦੇਣੀਆਂ ਈ ਓ, ਇਹ ਦੱਸਤਾ ਹੀ ਮੈਂ ਤੈਨੂੰ।
ਨਾਲੇ ਮੇਰੀ ਸੁਣ ਲੈ ਬੀਬੀ ਕੰਨ ਖੋਲ ਕੇ ਗੱਲ, ਜੇ ਮੁੰਡੇ ਨਾਲ ਕੋਈ ਊਚ ਨੀਚ ਹੋ ਗਈ ਨਾ ਤੇ ਸਿੱਧਾ ਤੇਰੇ ਤੇ ਪਰਚਾ ਹੋਣਾ ਹੀ ਆ। ਫਿਰ ਨਾ ਆਖੀ ਅੱਜ ਤੇ ਤੈਨੂੰ ਛੱਡ ਦਿੱਤਾ ਹੀ ਓ, ਗਾਂਹ ਨਹੀਂ ਉਹ ਛੱਡਣਾ।
ਤੇ ਹੁਣ ਮੁੰਡਾ ਮੈਂ ਦੇਤਾ ਤਾਂ ਵੀ ਤੁਸੀਂ ਮੈਡਮ ਧਮਕੀਆਂ ਦੇਈ ਜਾਣ ਡੇ।
ਮੁੰਡਾ ਨੂੰ ਸੌਖਾ ਨਹੀਂ ਦਿੱਤਾ, ਧਮਕੀਆਂ ਦੇਣ ਡਈ ਆ।
ਨਹੀਂ ਹੁਣ ਚੰਗੀ ਰਹਿ ਗਈ ਆ? ਕਹਿੰਦੀ ਸ਼ੁਰੂ ਤੋਂ ਧਮਕੀਆਂ ਦਿੰਦੀ ਹੁੰਦੀ ਸੀ, ਮੈਂ ਪੁਲਿਸ ਲੈਣ ਚੱਲੀ। ਕਰ ਲਈਆਂ ਨਾ ਆਪਣੀਆਂ ਰੀਝਾਂ ਪੂਰੀਆਂ, ਆਪਣੇ ਤੋਂ ਬੋਲ ਪਗਾ ਤੇ ਹੁਣ ਉਧਰ ਵੇਖ ਲੈ ਕਿੱਦਾਂ ਆਂਢੀ ਗੁਆਂਢੀ ਤਾਂ ਚੜ ਚੜ ਵੇਖਣ ਡਏ ਆ, ਨਜ਼ਰ ਆਉਂਦੇ ਤੈਨੂੰ ਕਿ ਨਹੀਂ?
ਕੁੜੀ ਤੇਰੀ ਦੀ ਘੱਟ ਰਹਿ ਗਈ ਸੀ ਕੋਈ ਕਰਾਉਣ ਵਾਲੀ, ਜਿਹੜੀ ਹੁਣ ਤੇਰੀ ਬਾਕੀ ਹੈ ਕਰਨ ਨੂੰ।
ਅਜੇ ਵੀ ਵੇਖ ਲੈ ਠਾਹ ਨਹੀਂ ਹੁੰਦੀ।
ਆਕੜ ਮਾਤਾ ਹੋਈ ਇਹਨਾਂ ਦੀ, ਦੋਵੇਂ ਇੱਕੋ ਚੀਜ਼ ਵਾ ਇਹ।
ਤਾਂ ਗਲੇਡੂ ਸੁੱਟਦੀ ਆ। ਹੁਣ ਏਦਾਂ ਕਰਦੀ ਆ, ਬਲਦੀ ਤੇ ਤੇਲ ਪਾ ਹੀ ਆਉਂਦੀ ਆ। ਹੁਣ ਚੰਗੀ ਰਹਿ ਗਈ ਆ? ਤੇਰੇ ਕੀ ਇਰਾਦੇ ਵੀ ਇਹਨੂੰ ਕੁਛ ਪਤਾ ਹੀ ਨਹੀਂ ਆ? ਮੈਂ ਸਾਰਾ ਕੁਝ ਹੀ ਅੰਦਰ ਸੁਣ ਡਈ ਸੀ, ਪਰ ਮੈਂ ਸੋਚਿਆ ਵੀ ਪੁਲਿਸ ਆਈ ਆ, ਬਾਹਰ ਜਾਊਂਗੀ, ਇੱਕ ਤੇ ਬੇਇੱਜ਼ਤੀ ਕਰਾਉਣ ਹੀ ਡਈ ਆ, ਨਾਲ ਮੇਰੀ ਵੀ ਹੋਣੀ ਆ। ਓਦਾਂ ਤੇ ਨਾ ਅਗਲੀ ਨੇ ਮੁੰਡੇ ਨਾਲ ਤੈਨੂੰ ਮਿਲਣ ਮੁਲਣ ਦੇਣਾ ਸੀਗਾ, 4 ਦਿਨ ਇੱਥੇ ਲਿਆ ਵੀ ਸਕਦੀ, ਪਰ ਹੁਣ ਅਗਲੀ ਨੇ ਤੈਨੂੰ ਆਪਣੀਆਂ ਬਰੂਹਾਂ ਨਹੀਂ ਲੰਘਣ ਦੇਣੀਆਂ ਤੇ ਨਾ ਤੈਨੂੰ ਉੱਥੇ ਵੜਨ ਨਹੀਂ ਦੇਣਾ ਵਾ, ਮੁੰਡਾ ਤੱਕ ਨਹੀਂ ਵਿਖਾਲਣਾ। ਹੁਣ ਸੁੱਟਦੀ ਰਹੋ ਗਲੇਡੂ, ਤੇਰੇ ਨਾਲ ਇੰਨੀ ਕੁ ਹੋਣੀ ਵੀ ਚਾਹੀਦੀ ਸੀ।
ਮੈਂ ਕਹਿੰਨੀ ਆ ਕਿ ਚੁੱਪ ਕਰਕੇ ਅੰਦਰ ਚਲ ਜਾ, ਇਹ ਨਾ ਹੋਵੇ ਕਿ ਉਹਦਾ ਗੁੱਸਾ ਸਾਰਾ ਤੇਰੇ ਤੇ ਨਿਕਲ ਜੇ।
ਗੁੱਸਾ ਉਦੋਂ ਕੱਢਣਾ ਸੀ ਜਦੋਂ ਤੇਰੀ ਮਾਸੀ ਆਣ ਕੇ ਬੋਲਣ ਡਈ ਸੀਗੀ, ਸਾਡੇ ਤੇ ਤੇ ਬੜਾ ਰੋਬ ਝਾੜਦੀ ਆ, ਹੁਣ ਕੀ ਸੱਪ ਸੁੰਘ ਗਿਆ ਤੈਨੂੰ?